ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਨੂੰ ABS company ਦਾ ਸੀਮਨ ਦੱਸਾਂਗੇ, ਜਿਸ ਦਾ ਕਿ ਨਾਂ ਹੈਗਾ ਜੀ ਮੈਜਿਕ। ਸੋ ਆਪਾਂ ਨੂੰ ਵੀਰ ਭਰਾ ਕਮੈਂਟ ਵੀ ਕਰਕੇ ਕਹਿ ਰਹੇ ਸੀ ਕਿ ਮੈਜਿਕ ਬੁੱਲ ਬਾਰੇ ਦੱਸੋ। ਸੋ ਆਪਾਂ ਤੁਹਾਨੂੰ ਉਸ ਬੁੱਲ ਦੇ ਅੰਕੜੇ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਵੇਖੋ ਜੀ ਬੁੱਲ ਦੀ ਪੈਡਾਗਰੀ। ਪੈਡਾਗਰੀ ਹੈਗਾ ਜੀ ਬੋਸਟਫੁਲ ਕ੍ਰਾਸ ਯੋਵੀਆ ਕ੍ਰਾਸ ਓ ਸਟਾਈਲ, ਠੀਕ ਆ ਜੀ। ਪਿਤਾ ਦਾ ਨਾਂ ਹੈਗਾ ਪੂਰਾ ਤੁਸੀਂ ਪੜ੍ਹ ਸਕਦੇ ਆ, ਡੈਮ ਮਾਂ ਦਾ ਨਾਂ ਹੋ ਗਿਆ, maternal grand sire, maternal grand dam ਤੇ ਮਟਰਨਲ ਗ੍ਰੈਂਡ ਗ੍ਰੈਂਡ ਸਾਇਰ, ਠੀਕ ਆ ਜੀ। ਸੋ ਤੁਸੀਂ ਇਹ ਹੋ ਗਈ ਇਸ ਬੁੱਲ ਦੀ ਪੈਡਾਗਰੀ, ਤੁਸੀਂ ਚੈੱਕ ਕਰ ਸਕਦੇ ਆ। ਜੇ ਆਪਾਂ ਇਸ ਦੀ ਰੇਟਿੰਗ ਦੀ ਗੱਲ ਕਰੀਏ ਤਾਂ 5 ਸਟਾਰ ਰੇਟਿੰਗ ਮਿਲੀ ਹੋਈ ਹੈ ਬੁੱਲ ਨੂੰ ਜੀ ਇਸ ਨੂੰ। ਤੇ ਇਸ ਦਾ ਜੋ ਬੀਟਾ ਕੈਜ਼ੀਨ ਹੈਗਾ ਉਹ A2 A2 milk ਹੈ ਇਸ ਦਾ, ਜੋ ਕਿ ਵਧੀਆ ਮਿਲਕ ਮੰਨਿਆ ਜਾਂਦਾ ਵਾ, ਆਸਾਨੀ ਨਾਲ ਪਚਾਇਆ ਜਾ ਸਕਦਾ ਆਪਣੇ ਮਨੁੱਖੀ ਸਰੀਰਾਂ ਵਾਸਤੇ, ਠੀਕ ਆ ਜੀ। ਸੋ 5 ਸਟਾਰ ਰੇਟਿੰਗ ਮਿਲੀ ਹੋਈ ਹੈ ਇਸ ਬੁੱਲ ਨੂੰ। ਸੋ ਜੇ ਆਪਾਂ ਨੈਟ ਮੈਰਿਟ ਦੀ ਗੱਲ ਕਰੀਏ ਤਾਂ ਪਲੱਸ 326 ਤੇ TPI score ਹੈਗਾ ਜੀ ਪਲੱਸ 2305। ਸੋ TPI ਹੋਗਾ ਟੋਟਲ ਪਰਫਾਰਮੈਂਸ ਇੰਡੈਕਸ। ਸੋ ਬੁੱਲ ਦੀ ਕਿੰਨੀ ਆਪਣੀ ਗੁਣਵੱਤਾ ਵਾ, ਸੋ ਇਹ ਇੱਕ TPI ਦੇ ਆਧਾਰ ਤੇ ਹੀ ਹੁੰਦੀ ਹੈ ਵੀ ਜਿੰਨਾ ਬੁੱਲ ਦਾ ਵਧੀਆ TPI score ਹੋਊਗਾ, ਓਨਾ ਹੀ ਬੁੱਲ ਨੂੰ ਵਧੀਆ ਤੇ ਸ਼ਾਨਦਾਰ ਮੰਨਿਆ ਜਾਂਦਾ ਵਾ, ਠੀਕ ਆ ਜੀ। ਜੇ ਆਪਾਂ ਨੂੰ ਬਾਕੀ ਅੰਕੜੇ ਨਹੀਂ ਦੇਖਣੇ ਆਉਂਦੇ, ਆਪਾਂ ਨੂੰ ਨਹੀਂ ਬਾਕੀ ਅੰਕੜੇ ਦਾ ਪਤਾ ਲੱਗਦਾ, ਸੋ ਆਪਾਂ ਦੋ ਤਿੰਨ ਚੀਜ਼ਾਂ, ਇੱਕ ਤਾਂ TPI score ਜ਼ਰੂਰ ਦੇਖਿਆ ਕਰੋ, ਇਹ 2300 2400 ਤੋਂ ਘੱਟ ਨਹੀਂ ਹੋਣਾ ਚਾਹੀਦਾ। ਇਹ ਜਿੰਨਾ ਵੱਧ ਹੋਊਗਾ TPI score, ਓਨਾ ਹੀ ਬੁੱਲ ਨੂੰ ਚੰਗਾ ਤੇ ਵੱਧ ਗੁਣਵੱਤਾ ਵਾਲਾ ਮੰਨਿਆ ਜਾਂਦਾ ਵਾ, ਓਨਾ ਹੀ ਉਸਦਾ ਰੇਟ ਜੋ ਹੁੰਦਾ ਉਹ ਮਹਿੰਗਾ ਹੁੰਦਾ ਸੀਮਨ ਦਾ, ਠੀਕ ਆ ਜੀ। ਸੋ ਇਸ ਦਾ 2305 TPI score ਆ, ਸੋ ਆਪਾਂ ਇਸ ਨੂੰ ਦਰਮਿਆਨਾ TPI score ਕਹਿ ਸਕਦੇ ਹਾਂ, ਠੀਕ ਆ ਜੀ। ਸੋ ਜੇ ਇਸ ਤੋਂ ਅੱਗੇ ਆਪਾਂ ਪ੍ਰੋਡਕਸ਼ਨ ਟ੍ਰੇਟਸ ਦੀ ਗੱਲ ਕਰੀਏ, ਮਿਲਕ ਹੈਗਾ ਜੀ ਪਲੱਸ 16 LBS, fat plus 4 LBS ਕਰਦਾ ਤੇ ਪ੍ਰੋਟੀਨ ਹੈਗਾ ਪਲੱਸ 19। ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ ਤਾਂ ਪ੍ਰੋਡਕਟਿਵ ਲਾਈਫ ਵਧੀਆ ਆ ਰਹੀ ਹੈ ਇਸ ਬੁੱਲ ਦੀ, ਪਲੱਸ 3.6। ਡੌਟਰ ਪ੍ਰੈਗਨੈਂਸੀ ਰੇਟ ਹੈਗਾ ਜੀ ਪਲੱਸ 1.6। ਸੋ ਸੋਮੈਟਿਕ ਸੈੱਲ ਸਕੋਰ ਵੀ ਠੀਕ ਆ, 2.76 ਆ, 3 ਤੋਂ ਘੱਟ ਘੱਟ ਆ। ਜਿੰਨਾ ਇਹ ਘੱਟ ਹੋਵੇ ਓਨਾ ਚੰਗਾ ਹੁੰਦਾ। ਲੇਵੇ ਦੀ ਇਨਫੈਕਸ਼ਨ ਵਗੈਰਾ ਦਾ ਸਕੋਰ ਹੁੰਦਾ ਇਹ, ਮਸਟਾਈਟਸ ਵਗੈਰਾ ਉਨੀਆਂ ਘੱਟ ਹੋਣਗੀਆਂ ਜਿੰਨਾ ਇਹ ਸਕੋਰ 3 ਤੋਂ ਘੱਟ ਹੋਊਗਾ। ਜਿੰਨਾ ਇਹ ਸਕੋਰ ਪਲੱਸ ਵਿੱਚ ਜਾਊਗਾ, ਓਨਾ ਹੀ ਲੇਵੇ ਵਿੱਚ ਇਨਫੈਕਸ਼ਨ ਵਗੈਰਾ ਹੋਣ ਦੇ ਵੱਧ ਚਾਂਸ ਬਣੇ ਰਹਿੰਦੇ ਆ। ਹੀਫਰ ਕਨਸੈਪਸ਼ਨ ਰੇਟ ਹੋ ਗਿਆ ਜੀ ਪਲੱਸ 0.3। ਇਸ ਦਾ ਮਤਲਬ ਜੋ ਹੈਗਾ, ਜਦੋਂ ਆਪਣੇ ਪਹਿਲੇ ਸੂਏ ਵੈੜ ਨੂੰ ਆਪਾਂ AI ਕਰਵਾਉਣਾ ਹੁੰਦਾ, ਸਭ ਤੋਂ ਪਹਿਲੇ ਵਕਤ ਭਲੂਣ ਵੈੜ ਹੁੰਦੀ ਆ, ਉਸ ਵਕਤ ਉਸ ਦੀ ਜੋ ਪ੍ਰੈਗਨੈਂਸੀ ਦੀ ਆਪਣੀ ਹੈਗੀ ਸਮਰੱਥਾ, ਉਹ ਕਿੰਨੀ ਕੁ ਹੋ ਸਕਦੀ ਆ। ਸੋ ਇਹ ਪਲੱਸ ਵਿੱਚ ਹੈਗੀ, ਪਲੱਸ 0.3 ਆ ਰਹੀ ਆ। ਉਸ ਤੋਂ ਅੱਗੇ ਜੋ ਕਾਓ ਕਨਸੈਪਸ਼ਨ ਰੇਟ ਹੈਗਾ ਜੀ ਪਲੱਸ 3.4, ਮਤਲਬ ਕਿ ਜਦੋਂ ਆਪਣੀ ਵੱਛੀ ਵੱਡੀ ਹੋ ਕੇ ਗਾਂ ਬਣ ਜੂਗੀ, ਚੌਥੇ ਪੰਜਵੇਂ ਸੂਏ ਤੱਕ ਚਲੀ ਜਾਊਗੀ, ਜਿਵੇਂ ਜਿਵੇਂ ਉਹ ਵੱਧਦੀ ਜਾਊਗੀ, ਉਵੇਂ ਉਵੇਂ ਉਸ ਦੀ ਜੋ ਪ੍ਰੈਗਨੈਂਸੀ ਦੀ ਅੱਗੇ ਸਮਰੱਥਾ ਉਹ ਵੱਧਦੀ ਜਾ ਰਹੀ ਆ। ਸੋ ਇਹ ਇੱਕ ਵਧੀਆ ਪੁਆਇੰਟ, ਪਲੱਸ ਪੁਆਇੰਟ ਮੰਨਿਆ ਜਾ ਸਕਦਾ ਵਾ। ਪਲੱਸ 3.4 ਆ ਰਿਹਾ ਵਾ ਕਾਓ ਕਨਸੈਪਸ਼ਨ ਰੇਟ, ਠੀਕ ਆ ਜੀ। ਵਧੀਆ ਅੰਕੜੇ ਆ ਇਸ ਬੁੱਲ ਦੇ ਇਹ। ਸੋ ਇਸ ਤੋਂ ਅੱਗੇ ਆਪਾਂ ਕਾਲਵਿੰਗ ਟ੍ਰੇਟਸ ਦੀ ਗੱਲ ਕਰੀਏ, ਜੇ ਸਾਇਰ ਕਾਲਵਿੰਗ ਏਸ ਹੈਗਾ ਜੀ ਪਲੱਸ 2.1 ਜੋ ਬੱਚਾ ਪੈਦਾ ਹੋਣ ਦਾ ਸਕੋਰ ਹੁੰਦਾ, ਜਿੰਨਾ ਇਹ ਸਕੋਰ ਘੱਟ ਤੋਂ ਘੱਟ ਹੋਵੇ, ਉਨਾ ਹੀ ਬੱਚਾ ਆਸਾਨੀ ਨਾਲ ਪੈਦਾ ਹੁੰਦਾ ਵਾ। ਡਾਟਰ ਕਾਲਵਿੰਗ ਏਜ ਵੀ ਹੈਗਾ ਜੀ 2.0। ਸੋ ਸਾਇਰ ਸਟਿਲ ਬਰਥ ਹੋ ਗਿਆ 5.9। ਇਸ ਦਾ ਮਤਲਬ ਹੁੰਦਾ ਵੀ ਕਿ 100 ਮਗਰ ਕਿੰਨੇ ਬੱਚੇ ਮਰੇ ਪੈਦਾ ਹੋ ਸਕਦੇ ਆ ਇਸ ਬੁੱਲ ਦੀ। ਸੋ ਇਹ ਸਕੋਰ ਵੀ ਆਪਣਾ 7 ਤੋਂ ਘੱਟ ਘੱਟ ਹੋਣਾ ਚਾਹੀਦਾ ਵਾ। ਜਿੰਨਾ ਇਹ ਸਕੋਰ ਵੱਧ ਹੋਊਗਾ, ਉਨਾ ਹੀ ਆਪਣੇ ਬੱਚੇ ਮਰੇ ਪੈਦਾ ਹੋਣ ਦੀ ਸੰਭਾਵਨਾ ਵੱਧ ਹੁੰਦੀ ਆ। ਉਸ ਤੋਂ ਅੱਗੇ ਡਾਟਰ ਸਟਿਲ ਬਰਥ, ਉਹ ਵੀ ਆਪਣਾ ਸਕੋਰ ਘੱਟ ਹੋਣਾ ਚਾਹੀਦਾ, ਇਸ ਦਾ ਹੈਗਾ 4.9, ਠੀਕ ਆ ਜੀ। ਇਸ ਤੋਂ ਅੱਗੇ ਆਪਾਂ ਪੂਰੇ ਇਸ ਦਾ ਸਰੀਰ ਦਾ ਕਨਫਰਮੇਸ਼ਨ ਚਾਰਟ, ਜਿਸ ਵਿੱਚ ਸਭ ਤੋਂ ਪਹਿਲਾਂ ਹੋ ਗਿਆ ਜੀ ਪੀ ਟੈਟ ਸਕੋਰ 0.44, ਵਧੀਆ ਸਕੋਰ ਪਲੱਸ ਵਿੱਚ ਜਾ ਰਿਹਾ। ਅਡਰ ਦਾ ਸਕੋਰ ਬਹੁਤ ਵਧੀਆ ਜਾ ਰਿਹਾ, ਪਲੱਸ 0.91। ਸੋ ਪੈਰਾਂ ਦਾ ਸਕੋਰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਮਾਈਨਸ ਵਿੱਚ ਜਾ ਰਿਹਾ, ਮਾਈਨਸ 0.28। ਸੋ ਬਾਡੀ weight ਹੈਗਾ ਜੀ ਪਲੱਸ 0.85। ਸੋ ਬਾਡੀ weight ਇਸਦਾ ਜ਼ਿਆਦਾ ਵਾ, ਪਲੱਸ 0.85। ਸੋ ਥੱਲੇ ਤੁਸੀਂ ਦੇਖ ਸਕਦੇ ਸਟੇਚਰ, ਸਟਰੈਂਥ ਦੇਖ ਸਕਦੇ ਆ, 0.21 ਹੋ ਗਿਆ ਜੀ, ਬਾਡੀ weight ਹੋ ਗਿਆ। ਸੋ ਥੱਲੇ ਆਪਣੇ ਪੂਰੇ ਸਕੋਰ ਆਪਾਂ ਤੁਸੀਂ ਦੇਖ ਸਕਦੇ ਆ, ਅਡਰ ਦੇ ਸਕੋਰ ਕਾਫੀ ਵਧੀਆ ਜਾ ਰਹੇ ਆ। ਸੋ ਇਹ ਸੀ ਆਪਣਾ ਅੱਜ ਦੀ ਬੁੱਲ ਦੀ ਵੀਡੀਓ, ਮੈਜਿਕ ਬੁੱਲ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।